ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਇੱਕ ਐਸਾ ਉਪਾਅ ਅਸੀਂ ਲੈ ਕੇ ਆਏ ਹਾਂ ਜਿਸ ਦੇ ਨਾਲ ਜੇ ਤੁਸੀਂ ਆਪਣੇ ਫੈਮਿਲੀ ਦੇ ਕਿਸੇ ਵੀ ਮੈਂਬਰ ਤੋਂ ਸ਼ਰਾਬ ਦੇ ਨਸ਼ੇ ਦੀ ਲਤ ਤੋਂ ਦੁਖੀ ਹੋ, ਛੁਡਵਾਉਣਾ ਚਾਹੁੰਦੇ ਹੋ, ਜਾਂ ਫਿਰ ਕਈ ਵਾਰੀ ਹੁੰਦਾ ਹੈ ਕਿ ਬੰਦਾ ਆਪਣੇ ਆਪ ਵੀ ਛੋੜਨਾ ਚਾਹੁੰਦਾ ਹੈ, ਉਹ ਜੋ ਉਸਨੂੰ ਨਸ਼ਾ ਲੱਗ ਗਿਆ ਹੈ, ਨਸ਼ੇ ਦੀ ਲਤ ਲੱਗ ਗਈ ਹੈ, ਉਸਨੂੰ ਛੋੜਨਾ ਚਾਹੁੰਦਾ ਹੈ। ਪਰ ਕਈ ਵਾਰੀ ਨਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਜੋ ਸ਼ਰਾਬ ਦੇ ਨਸ਼ੇ ਦੀ ਲਤ ਲੱਗਦੀ ਹੈ ਨਾ, ਸਾਡੇ ਕਈ ਜੋ ਪਲੈਨਟ ਹੁੰਦੇ ਹਨ, ਗ੍ਰਹਿ ਹੁੰਦੇ ਹਨ, ਉਹ ਖਰਾਬ ਹੋ ਜਾਣ ਤਾਂ ਸਾਨੂੰ ਸ਼ਰਾਬ ਦੀ ਨਸ਼ੇ ਦੀ ਲਤ ਲੱਗਦੀ ਹੀ ਲੱਗਦੀ ਹੈ। ਇਹ ਮੈਂ ਤੁਹਾਨੂੰ ਗਾਰੰਟੀ ਨਾਲ ਕਹਿੰਦੀ ਹਾਂ ਕਿ ਜੋ ਬੰਦਾ ਰਾਤੀ ਸ਼ਰਾਬ ਪੀ ਕੇ ਹਟਦਾ ਹੈ ਨਾ, ਕਲੇਸ਼ ਹੁੰਦਾ ਹੈ, ਮਾਨਸਿਕ ਤਣਾਅ, ਮਾਨਸਿਕ ਸਟ੍ਰੈਸ ਦੇ ਕਾਰਨ ਹੀ ਉਸ ਦਾ ਸ਼ਰਾਬ ਦਾ ਨਸ਼ਾ ਕਰਨ ਦਾ ਮਨ ਕਰਦਾ ਹੈ ਤੇ ਸਵੇਰੇ ਉੱਠ ਕੇ ਉਸ ਨੂੰ ਗਿਲਟੀ, ਪਛਤਾਵਾ ਜ਼ਰੂਰ ਹੁੰਦਾ। ਠੀਕ ਹੈ, ਇੱਥੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ ਕਿ ਪਲੈਨਟ ਖਰਾਬ ਹੁੰਦੇ ਹਨ, ਗ੍ਰਹਿ ਖਰਾਬ ਹੁੰਦੇ ਹਨ, ਜਿਸ ਦੇ ਨਾਲ ਸਾਡਾ ਕੀ ਹੁੰਦਾ ਹੈ, ਸ਼ਰਾਬ ਦਾ ਨਸ਼ਾ ਕਰਨ ਦਾ ਮਨ ਕਰਦਾ ਹੈ। ਤਾਂ ਉਹ ਹੈ ਜੇ ਸਾਡਾ ਚੰਦਰਮਾ, ਠੀਕ ਹੈ, ਜੇ ਸਾਡਾ ਚੰਦਰਮਾ ਖਰਾਬ ਹੈ ਨਾ, ਤੇ ਉਸ ਦੇ ਨਾਲ ਚੰਦਰਮਾ ਨਹੀਂ ਖਾਲੀ, ਚੰਦਰਮਾ ਦੇ ਨਾਲ ਕਿਹੜਾ ਗ੍ਰਹਿ ਜੁੜ ਗਿਆ ਹੈ। ਜੇ ਚੰਦਰਮਾ ਦੇ ਨਾਲ ਸ਼ਨੀ ਜੁੜ ਗਿਆ ਹੈ ਤਾਂ ਇਸ ਨੂੰ ਵਿਸ਼ ਯੋਗ ਕਿਹਾ ਜਾਂਦਾ ਹੈ ਜੋਤਿਸ਼ ਦੀ ਭਾਸ਼ਾ ਵਿੱਚ, ਠੀਕ ਹੈ। ਤੇ ਵਿਸ਼ ਯੋਗ ਬਣੇ ਤਾਂ ਬੰਦੇ ਦਾ ਸ਼ਰਾਬ ਪੀਣ ਦਾ ਮਨ ਜ਼ਰੂਰ ਕਰਦਾ ਹੈ, ਕਿਉਂਕਿ ਦੇਖੋ ਚੰਦਰਮਾ ਕੀ ਹੈ, ਸਾਡੀ ਸੋਚ ਦਾ ਕਾਰਕ ਹੈ, ਮਨ ਦਾ ਕਾਰਕ ਹੈ। ਜੇ ਸਾਡਾ ਚੰਦਰਮਾ ਕਮਜ਼ੋਰ ਜਦੋਂ ਹੋ ਜਾਂਦਾ ਹੈ ਤਾਂ ਅਸੀਂ ਫੈਸਲਾ ਲੈਣ ਦੇ ਕਾਬਿਲ ਨਹੀਂ ਰਹਿੰਦੇ, ਹੈ ਨਾ, ਐਂਜ਼ਾਈਟੀ ਵਿੱਚ ਰਹਿੰਦੇ ਹਾਂ, ਡਿਪਰੈਸ਼ਨ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਹਾਂ, ਸਾਡਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ ਨਾ, ਤਾਂ ਹੀ ਤਾਂ ਅਸੀਂ ਇਹ ਫੈਸਲਾ ਲੈ ਹੀ ਨਹੀਂ ਪਾਉਂਦੇ ਕਿ ਇਹ ਸ਼ਰਾਬ ਸਾਡੇ ਵਾਸਤੇ ਅੱਛੀ ਹੈ ਕਿ ਨਹੀਂ। ਮਤਲਬ ਕੋਈ ਵੀ ਗਮ ਨੂੰ ਭੁਲਾਉਣ ਵਾਸਤੇ ਫਿਰ ਅਸੀਂ ਇਹ ਸ਼ਰਾਬ ਪੀਣੀ ਸ਼ੁਰੂ ਕਰ ਦਿੰਦੇ ਹਾਂ। ਤਾਂ ਹੁਣ ਇੱਥੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਜੇ ਤੁਸੀਂ ਸ਼ਰਾਬ ਦੀ ਲਤ ਤੋਂ ਛੁਟਕਾਰਾ ਪਾਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲੇ ਤੁਸੀਂ ਕੀ ਕਰਨਾ ਹੈ, ਜੋ ਵੀ ਘਰ ਵਿੱਚ ਤੁਹਾਡੀ ਸ਼ਰਾਬ ਦੀਆਂ ਬੋਤਲਾਂ ਪਈਆਂ ਹਨ, ਠੀਕ ਹੈ, ਇਹ ਲੇਡੀਜ਼ ਕਰ ਸਕਦੀਆਂ ਹਨ, ਠੀਕ ਹੈ, ਆਪਣੇ ਹਸਬੈਂਡ ਦੀ ਅਗਰ ਤੁਸੀਂ ਸ਼ਰਾਬ ਦੀ ਲਤ ਛੁਡਾਉਣਾ ਚਾਹੁੰਦੇ ਹੋ ਜਾਂ ਜਿਹੜਾ ਬੰਦਾ ਖੁਦ ਛੋੜਨਾ ਚਾਹੁੰਦਾ ਹੈ ਉਹ ਵੀ ਇਹ ਕਰ ਸਕਦਾ ਹੈ। ਜਿੰਨੀਆਂ ਵੀ ਸ਼ਰਾਬ ਦੀਆਂ ਬੋਤਲਾਂ ਪਈਆਂ ਹਨ ਨਾ, ਉਸ ਦੀ ਇੱਕ ਦੇਖੋ ਇੱਕ ਕੋਨਾ ਹੁੰਦਾ ਹੈ, ਮਤਲਬ ਤੁਹਾਡੇ ਘਰ ਦਾ ਕੋਨਾ ਹੋਏਗਾ ਸਾਊਥ, ਸਾਊਥ ਵੈਸਟ, ਸਾਊਥ ਦੇ ਲਾਈਨ ਵਿੱਚ ਚੱਲੋ, ਠੀਕ ਹੈ, ਤੇ ਸਾਊਥ ਵੈਸਟ ਦੇ ਵਿਚਕਾਰ ਦਾ ਜਿਹੜਾ ਕੋਨਾ ਹੁੰਦਾ ਹੈ ਉੱਥੇ ਸਾਰੀਆਂ ਜਿੰਨੀਆਂ ਵੀ ਸ਼ਰਾਬ ਦੀਆਂ ਬੋਤਲਾਂ ਪਈਆਂ ਹਨ ਨਾ, ਉੱਥੇ ਰੱਖ ਦਿਓ। ਮੈਂ ਤੁਹਾਨੂੰ ਗਾਰੰਟੀ ਦਿੰਦੀ ਹਾਂ, ਲਿਖ ਕੇ ਦਿੰਦੀ ਹਾਂ ਕਿ ਤੁਹਾਡੇ ਘਰ ਵਿੱਚ ਜੇ 10 ਵੀ ਬੋਤਲਾਂ ਸ਼ਰਾਬ ਦੀਆਂ ਪਈਆਂ ਹੋਣਗੀਆਂ ਨਾ, ਤੇ ਉਸ ਦਾ ਬੰਦੇ ਦਾ ਸ਼ਰਾਬ ਪੀਣ ਦਾ ਮਨ ਹੀ ਨਹੀਂ ਕਰੇਗਾ। ਹਾਂਜੀ, ਇਹ ਤੁਸੀਂ ਕਰ ਸਕਦੇ ਹੋ, ਹੋਰ ਕੁਝ ਕਰਨ ਦੀ ਜ਼ਰੂਰਤ ਨਹੀਂ ਹੈ। ਇੱਕ ਉਪਾਅ ਵੀ ਹੈ ਜੋ ਦੱਸਣ ਵਾਲੀ ਹਾਂ, ਪਰ ਸਭ ਤੋਂ ਪਹਿਲਾ ਕੰਮ ਕੀ ਕਰੋ, ਬੋਤਲਾਂ ਜਿਹੜੀਆਂ ਰੱਖੀਆਂ ਹੋਈਆਂ ਹੈ ਉਸ ਦਾ ਪਲੇਸ ਬਦਲ ਦਿਓ।
ਹੁਣ ਇੱਥੇ ਕਈ ਮੇਰੀ ਜਿਹੜੀਆਂ ਲੇਡੀਜ਼ ਹੋਣਗੀਆਂ, ਮੇਰੀਆਂ ਭੈਣਾਂ ਹੋਣਗੀਆਂ, ਉਹਨਾਂ ਦਾ ਹੋਏਗਾ ਕਿ ਕਈ ਹਸਬੈਂਡ ਡੋਮੀਨੇਟਿੰਗ ਹੁੰਦੇ ਹਨ ਤਾਂ ਉਹ ਰੱਖਣ ਨਹੀਂ ਦੇਣਗੇ, ਤਾਂ ਇੱਕ ਬੋਤਲ ਰੱਖ ਦਿਓ, ਠੀਕ ਹੈ। ਇੱਕ ਬੋਤਲ ਚੁੱਕ ਕੇ ਦੱਖਣ ਦੱਖਣ ਪੱਛਮੀ ਕੋਨੇ ਵਿੱਚ ਤੁਸੀਂ ਚੁੱਪਚਾਪ ਰੱਖ ਦਿਓ, ਤਾਂ ਵੀ ਉਹ ਅਸਰ ਕਰੇਗੀ, ਠੀਕ ਹੈ। ਹੁਣ ਮੈਂ ਦੂਜੀ ਗੱਲ ਜਿਹੜੀ ਦੱਸਣ ਜਾ ਰਹੀ ਹਾਂ ਕਿ ਇਹ ਤਾਂ ਹੋ ਗਿਆ ਕਿ ਤੁਸੀਂ ਬੋਤਲ ਦੀ ਜਗ੍ਹਾ ਚੇਂਜ ਕਰ ਦਿਓ, ਬੰਦੇ ਦਾ ਮਨ ਨਹੀਂ ਕਰੇਗਾ। ਦੂਜੀ ਜਿਹੜੀ ਚੀਜ਼ ਦੱਸਣ ਜਾ ਰਹੀ ਹਾਂ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਚੰਦਰਮਾ ਦੇ ਨਾਲ ਜੇ ਸ਼ਨੀ ਜੁੜਿਆ ਹੋਏਗਾ, ਵਿਸ਼ ਯੋਗ ਜੇ ਤੁਹਾਡਾ ਬਣਿਆ ਹੋਏਗਾ, ਤਾਂ ਤੁਸੀਂ ਆਪਣਾ ਚੰਦਰਮਾ ਠੀਕ ਕਰ ਲਵੋ, ਤਾਂ ਵੀ ਤੁਹਾਡਾ ਬਿਲਕੁਲ ਵੀ ਸ਼ਰਾਬ ਜੋ ਪੀਂਦੇ ਹੋ ਨਾ, ਮਨ ਨਹੀਂ ਕਰੇਗਾ, ਸ਼ਰਾਬ ਹੌਲੀ ਹੌਲੀ ਛੁੱਟ ਜਾਏਗੀ ਇਸ ਉਪਾਅ ਦੇ ਨਾਲ, ਠੀਕ ਹੈ। ਕਿਵੇਂ ਕਰਨਾ ਹੈ? ਚੰਦਰਮਾ ਨੂੰ ਠੀਕ ਕਰਨ ਵਾਸਤੇ ਸਭ ਤੋਂ ਵਧੀਆ ਉਪਾਅ ਹੈ, ਦੇਖੋ, ਜੇ ਤੁਸੀਂ ਪੋਸੀਬਲ ਹੈ ਸ਼ਿਵ ਮੰਦਿਰ ਜਾ ਸਕਦੇ ਹੋ ਤੇ ਸ਼ਿਵਲਿੰਗ ਦੇ ਉੱਤੇ ਜਲ ਚੜਾ ਕੇ ਆਓ ਜਾਂ ਦੁੱਧ ਚੜਾ ਕੇ ਆਓ। ਇਹ ਬਹੁਤ ਹੀ ਵਧੀਆ ਹੈ ਆਪਣਾ ਚੰਦਰਮਾ ਠੀਕ ਕਰਨ ਦੇ ਲਈ, ਠੀਕ ਹੈ। ਦੂਸਰਾ ਸਭ ਤੋਂ ਵਧੀਆ ਕਾਰਕ ਮੰਨਿਆ ਗਿਆ ਹੈ ਚੰਦਰਮਾ ਨੂੰ ਠੀਕ ਕਰਨ ਦੇ ਲਈ, ਆਪਣੇ ਮਾਤਾ ਜੀ ਦੇ ਡੇਲੀ ਸਵੇਰੇ ਉੱਠੋ, ਬਾਹਰ ਕੰਮ ਤੋਂ ਆਉਂਦੇ ਹੋ ਜਾਂ ਬਾਹਰ ਕੰਮ ਕਰਨ ਵਾਸਤੇ ਜਾ ਰਹੇ ਹੋ, ਉਹਨਾਂ ਦੇ ਚਰਨ ਸਪਰਸ਼ ਕਰੋ, ਉਹਨਾਂ ਦੇ ਪੈਰਾਂ ਨੂੰ ਛੂਵੋ। ਇਹ ਤਾਂ ਚੰਦਰਮਾ, ਮਾਤਾ ਜੀ ਨੂੰ ਜੇ ਤੁਸੀਂ ਉਹਨਾਂ ਦੇ ਪੈਰ ਛੂ ਰਹੇ ਹੋ ਨਾ, ਤੁਹਾਡਾ ਚੰਦਰਮਾ ਹੌਲੀ ਹੌਲੀ ਆਪਣੇ ਆਪ ਬੈਲੈਂਸ ਹੋਣ ਲੱਗ ਜਾਂਦਾ ਹੈ, ਠੀਕ ਹੈ। ਧਿਆਨ ਨਾਲ ਸੁਣਨਾ, ਵਿਸ਼ਵਾਸ ਨਾਲ ਕਰਨਾ, ਤਾਂ ਦੇਖੋ ਹਰ ਚੀਜ਼ ਹੋ ਸਕਦੀ ਹੈ। ਔਰ ਤੀਸਰਾ ਜਿਹੜਾ ਤੁਸੀਂ ਕੰਮ ਕਰਨਾ ਹੈ, ਚਾਵਲ ਲੈ ਲਓ ਇੱਕ ਥਾਲ ਦੇ ਵਿੱਚ, ਉਸ ਦੇ ਅੰਦਰ ਕੱਚਾ ਦੁੱਧ ਮਿਲਾ ਦਿਓ, ਅੱਧਾ ਕਿਲੋ ਮਿਲਾ ਦਿਓ ਜਾਂ ਫਿਰ ਜ਼ਿਆਦਾ ਮਿਲਾ ਦਿਓ ਆਪਣੇ ਅਨੁਸਾਰ। ਫਿਰ ਉਸ ਚਾਵਲ ਨਾਲ ਮਿਲੇ ਹੋਏ ਦੁੱਧ ਦੀ ਥਾਲੀ ਨੂੰ, ਥਾਲੀ ਨਹੀਂ, ਸਿਰਫ ਚਾਵਲ ਨਾਲ ਮਿਲੇ ਹੋਏ ਦੁੱਧ ਨੂੰ ਕਿਸੇ ਸਾਫ਼ ਪਾਣੀ ਵਿੱਚ ਜਲ ਪ੍ਰਵਾਹ ਕਰਕੇ ਆ ਜਾਓ, ਠੀਕ ਹੈ। ਹੁਣ ਕਈਆਂ ਦਾ ਕੁਐਸਚਨ ਹੋਏਗਾ, ਇਹ ਕਦੋਂ ਤੱਕ ਕਰਨਾ ਹੈ? ਦੇਖੋ, ਉਪਾਅ ਕਰਨ ਦੀ ਨਾ ਜਾਂ ਰੈਮਡੀਜ਼ ਕਰਨ ਦੀ ਕੋਈ ਐਕਸਪਾਇਰੀ ਡੇਟ ਨਹੀਂ ਹੁੰਦੀ ਹੈ, ਠੀਕ ਹੈ। ਇਹ ਉਪਾਅ ਐਸੇ ਹੁੰਦੇ ਹੈ ਕਿ ਤੁਹਾਡੇ ਮਨ ਦੇ ਵਿੱਚ ਪੋਜ਼ਿਟਿਵਿਟੀ ਹੈ ਕਿ ਇਹ ਮੈਂ ਕਰ ਰਿਹਾ ਹਾਂ ਜਾਂ ਕਰ ਰਹੀ ਹਾਂ ਤੇ ਇਸ ਦਾ ਮੈਨੂੰ ਰਿਜ਼ਲਟ ਮਿਲੇਗਾ। ਜਦੋਂ ਤੁਹਾਨੂੰ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇ, ਤੁਹਾਨੂੰ ਲੱਗੇ ਕਿ ਹਾਂ, ਹੁਣ ਮੇਰਾ ਬਿਲਕੁਲ ਸਭ ਮੈਨੂੰ ਲੱਗ ਰਿਹਾ ਹੈ ਕਿ ਬੈਲੈਂਸ ਹੋ ਗਿਆ ਹੈ, ਸਭ ਕੁਝ ਅੱਛਾ ਹੋ ਗਿਆ ਹੈ, ਤਾਂ ਤੁਸੀਂ ਉਸ ਵੇਲੇ ਇਸ ਰੈਮਡੀ ਨੂੰ ਬੰਦ ਵੀ ਕਰ ਸਕਦੇ ਹੋ, ਠੀਕ ਹੈ। ਸਭ ਤੋਂ ਪਹਿਲੇ ਇਹ ਜੋ ਮੈਂ ਦੱਸਿਆ ਹੈ, ਆਪਣੀਆਂ ਘਰ ਦੀਆਂ ਬੋਤਲਾਂ ਦੀ ਜਗ੍ਹਾ ਬਦਲ ਦਿਓ। ਦੂਜੇ ਨੰਬਰ ਤੇ ਆਪਣਾ ਚੰਦਰਮਾ ਠੀਕ ਕਰਨ ਵਾਸਤੇ ਸ਼ਿਵਲਿੰਗ ਤੇ ਦੁੱਧ ਚੜਾਓ, ਜਲ ਚੜਾਓ, ਮਾਤਾ ਜੀ ਦੇ ਚਰਨ ਸਪਰਸ਼ ਕਰੋ ਆਂਦਿਆਂ ਜਾਂਦਿਆਂ। ਤੀਸਰੇ ਨੰਬਰ ਤੇ ਚਾਵਲ ਦੇ ਵਿੱਚ ਦੁੱਧ ਮਿਕਸ ਕਰਕੇ ਜਲ ਪ੍ਰਵਾਹ ਕਰ ਦਿਓ। ਇੰਨਾ ਕਰ ਦਿੱਤਾ ਨਾ, ਲਾਈਨ ਮੈਨੂੰ ਪਤਾ ਹੈ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਥੋੜੇ ਦਿਨਾਂ ਵਿੱਚ ਕਮੈਂਟ ਆ ਜਾਣਗੇ, ਸਾਡੀ ਸ਼ਰਾਬ ਪੀਣ ਦੀ ਲਤ ਛੁੱਟ ਗਈ ਹੈ। ਜਿਹੜੇ ਪੀਂਦੇ ਸੀ ਉਹਨਾਂ ਦਾ ਪੀਣ ਦਾ ਮਨ ਨਹੀਂ ਕਰੇਗਾ। ਜੋ ਲੇਡੀਜ਼ ਚਾਹੁੰਦੀਆਂ ਸੀ ਕਿ ਉਹਨਾਂ ਦੇ ਹਸਬੈਂਡ ਛੱਡ ਦੇਣ, ਤੇ ਉਹ ਵੀ ਬਿਲਕੁਲ ਛੱਡ ਦੇਣਗੇ। ਵਿਸ਼ਵਾਸ ਨਾਲ ਕਰਨਾ, ਵਿਸ਼ਵਾਸ ਹੈ ਤਾਂ ਮੈਂ ਗਾਰੰਟੀ ਦਿੰਦੀ ਹਾਂ, ਜੇ ਵਿਸ਼ਵਾਸ ਰੱਖ ਕੇ ਨਹੀਂ ਕਰੋਗੇ ਤਾਂ ਕੋਈ ਗਾਰੰਟੀ ਨਹੀਂ ਹੈ ਜੀ। ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ।
ਮਿਲਦੀ ਹਾਂ ਅਗਲੀ ਵੀਡੀਓ ਵਿੱਚ। ਜੇ ਹਾਲੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗਦੀ ਹਨ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ ਜੀ। ਤੇ ਚਲੋ ਜੀ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।